ਪਈ ਇੱਕ ਤਾਂ ਹਉਮੈ ਟੁੱਟ ਕੇ ਹੋਣਾ ਏ ਗੁਰੂ ਦੁਆਰਾ ਹੋਣਾ ਸੰਗਤ ਦੇ ਵਿੱਚ ਹੋਣਾ ਜਿਹੜਾ ਨਾਮ ਪ੍ਰਗਟ ਹੋਣਾ ਔਰ ਜਿਹਦੇ ਪ੍ਰਗਟ ਹੋ ਗਿਆ ਉਹਦੀ ਮਹਿਮਾ ਔਰ ਦੂਜੀ ਆ ਸਾਡੇ ਸਾਡਾ ਉਹਦੇ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ ਦੇਖਣ ਨੂੰ ਭਾਵੇਂ ਵੱਡੀ ਹੁੰਦਾ ਪਰ ਉਹਦੇ ਅੰਦਰ ਕਿਆ ਕੁਝ ਹੁੰਦਾ ਉਹ ਅੋਚਰ ਹੋ ਜਾਂਦਾ ਪਤਾ ਕੋਚਰੇ ਸਾਰੇ ਪਤਾ ਆਪਣਾ ਦਿਖਦਾ ਵੀ ਆਪਣਾ ਆਕਾਰ ਵੀ ਹੈਗਾ ਸਾਰਾ ਕੁਝ ਹੈਗਾ ਸੰਤ ਦਾ ਆਪਾਂ ਕੁਝ ਨਹੀਂ ਦੇਖ ਸਕਦੇ ਸਰੀਰ ਦੇਖ ਸਕਦੇ ਆ ਉਹਦੇ ਅੰਦਰ ਜੋ ਕੁਝ ਹੋ ਰਿਹਾ ਉਹ ਨਹੀਂ ਤਾਂ ਆਪਾਂ ਨੂੰ ਪਤਾ ਲੱਗਣਾ ਉਹ ਹੋਚ ਰਿਹਾ ਗੁਰੂ ਵੀ ਇਹ ਹੋਚ ਰਿਹਾ ਸੰਤ ਵੀ ਇਹ ਹੋਚ ਰਿਹਾ ਔਰ ਸੰਗਤ ਵੀ ਇਹ ਹੋਚ ਰਿਹਾ ਗਾ ਸੰਗਤ ਜਿਉਂ ਕਹਿਣ ਦੇਣਾ ਆਪਾਂ ਨੂੰ ਸਰੀਰ ਦਿਖਦੇ ਆ ਬੈਠੇ ਸੰਗਤ ਵਿੱਚ ਪਰ ਸੰਗਤ ਦੇ ਵਿੱਚ ਜਿਹੜਾ ਉਹ ਵਰਤਾਰਾ ਹੋ ਰਿਹਾ ਉਹਦਾ ਵਿੱਚ ਸੰਗਤ ਹਰ ਪ੍ਰਭ ਵਸਿਆ ਜੀ ਉਹ ਸਾਨੂੰ ਨਹੀਂ ਦਿਖਦਾ ਕਿਵੇਂ ਫੁੱਲਾਂ ਦੇ ਵਿੱਚ ਆਪਾਂ ਨੂੰ ਰੰਗ ਦਿਖਦਾ ਫੁੱਲ ਦਾ ਰੂਪ ਦਿਖ ਜਾਂਦਾ ਪਰ ਉਹਦੇ ਵਿੱਚ ਮਕਰੰਦ ਹੁੰਦਾ ਹੈ ਇਹ ਨੂੰ ਸ਼ਾਇਦ ਆਂਦਾ ਹੋਵੇ ਉਹ ਆਪਾਂ ਨੂੰ ਦਿਖਦਾ ਪੁੱਲ ਵੀ ਪੌਰੇ ਨੂੰ ਦਿਖਦਾ ਉਹ ਆਪਾਂ ਨੂੰ ਨਹੀਂ ਦਿਖਦਾ ਬਿਲਕੁਲ ਇਸੇ ਤਰ੍ਹਾਂ ਸੰਗਤ ਦਾ ਜਿਹੜਾ ਆਪਾਂ ਨੂੰ ਦਿਖਦੇ ਸਰੀਰ ਉਹਨਾਂ ਦੇ ਅੰਦਰ ਪਰਮਾਤਮਾ ਦਾ ਵਰਤਾਰਾ ਹੋ ਰਿਹਾ ਜਿਹੜਾ ਉਹ ਆਪਾਂ ਨੂੰ ਨਜ਼ਰ ਨਹੀਂ ਆਉਂਦਾ ਸੰਗਤ ਦੇ ਵਿੱਚ ਹਮੇਸ਼ਾ ਪਰਮਾਤਮਾ ਦਾ ਵਰਤਾਰਾ ਸੰਗਤ ਕਿਹੜੀ ਜਿਹੜੀ ਇੱਕ ਦੇ ਨਾਲ ਜੁੜੀ ਵੀ ਹੋਵੇ ਸ਼ਬਦ ਦੀ ਸੰਗਤ ਤਾਂ ਬਹੁਤ ਹੈ ਵੈਸੇ ਦੁਨੀਆ 'ਚ ਉਹ ਨਹੀਂ ਜਿਹੜੀ ਇੱਕ ਦੇ ਗੂੰਗਾਉਂਦੀ ਹੈ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦਾ ਉੱਥੇ ਕੋਈ ਗੂੰਗਾਣ ਨਾ ਹੋਵੇ ਗੁਰੂ ਤੇ ਪਰਮਾਤਮਾ ਇਹ ਦੋ ਹੀ ਕੋਣ ਨਾਮ ਭਾਵੇਂ ਦੋ ਐ ਗੁਰੂ ਗੋਬਿੰਦ ਬਕਾਨੀ ਐ ਨਾਮ ਦੋਏ ਪ੍ਰਭ ਏਕ ਗੁਰੂ ਦਾ ਕੋਣ ਘਾਣਾ ਹੋਇਆ ਤੇ ਜਿਆ ਪਰਮਾਤਮਾ ਦਾ ਹੋਇਆ ਇੱਕੋ ਬਾਦ ਐ ਇਹ ਕਿਸੇ ਵੀ ਸਲਾ ਸੰਤ ਹੋਵੇ ਕੋਈ ਵੀ ਇਨਾ ਤੋਂ ਬਿਨ ਜੋ ਹੋਰ ਕੁਛ ਵੀ ਹੈ ਕਿਤੇ ਵੀ ਕੁਝ ਹੁੰਦਾ ਹੈ ਉਹ ਸੰਗਤ ਨਹੀਂ ਸੱਚੀ ਸੰਗਤ ਨਹੀਂ ਹੁੰਦੀ ਉਹ ਸਤ ਸੰਗਤ ਨਹੀਂ ਹੋ ਸਕਦੀ ਸਤ ਸੰਗਤ ਕੈਸੀ ਜਾਣੀ ਐ ਜਿੱਥੇ ਇੱਕੋ ਨਾਮ ਬਣੇ